ਦੱਬ ਕੇ ਪਿੱਟੋ, ਹਾਏ ਹਾਏ। ਹਾਏ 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 ਹਾਏ। ਮੋਦੀ ਸਰਕਾਰ ਦਾ ਕਰੋ ਸਿਆਪਾ, ਹਾਏ ਹਾਏ। ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ।
ਐਸਸੀ ਵਿੰਗ ਦੇ ਚੇਅਰਮੈਨ ਦੀ ਅਗਵਾਈ ਹੇਠ ਕੇਂਦਰ ਸਰਕਾਰ ਦਾ ਸਾੜਿਆ ਗਿਆ ਪੁਤਲਾ। ਸਾਦਿਕ ਚੌਂਕ ਵਿੱਚ ਉਹਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੂੰ ਲੈ ਕੇ ਜਿਹੜਾ ਅੱਜ ਸਾਡੇ ਵੱਲੋਂ ਇੱਕ ਪੁਤਲਾ ਕੇਂਦਰ ਸਰਕਾਰ ਦਾ ਸਾੜਨ ਦਾ, ਜਿਹੜਾ ਕਿ ਜੱਜ ਦੇ ਛਿੱਤਰ ਮਾਰਨ ਦਾ ਮਾਮਲਾ ਆਇਆ ਸਾਹਮਣੇ, ਜੇ ਸਰਕਾਰ ਇਸ ਮਾਮਲੇ ਤੇ ਸਟੈਪ ਨਾ ਚੱਕੂਗੀ ਤਾਂ ਸਾਡਾ ਅਗਲਾ ਜਿਹੜਾ ਪੰਜਾਬ ਨੂੰ ਬੰਦ ਕਰਨ ਦਾ ਵੀ ਸੱਦਾ ਹੋ ਸਕਦਾ ਤੇ ਕੇਂਦਰ ਸਰਕਾਰ ਇਸ ਮਾਮਲੇ ਤੇ ਗੰਭੀਰ ਐਕਸ਼ਨ ਲਵੇ। ਜਿਨੇ ਵੀ ਘਿਨੌਣੀ ਹਰਕਤ ਕੀਤੀ ਹੈ, ਉਹਨਾਂ ਤੇ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਸਿੰਘ ਘਾਰੂ, ਦਲਿਤ ਮਹਾਪੰਚਾਇਤ ਦਾ ਵਾਈਸ ਚੇਅਰਮੈਨ। ਇਹ ਸਾਡਾ ਐਸਸੀ ਸੈੱਲ ਦੇ ਸਾਰੇ ਅਸੀਂ ਇਕੱਠੇ ਹੋਏ ਆ। ਅੱਜ ਕਾਂਗਰਸ, ਐਸਸੀ, ਬੀਸੀ, ਓਬੀਸੀ ਸਾਰਾ ਸਮਾਜ ਸਾਡਾ ਇਕੱਠਾ ਹੋਇਆ ਹੈ। ਅੱਜ ਦਾ ਜਿਹੜਾ ਮੁੱਦਾ ਹੈ, ਇਹ ਸਾਡੇ ਸੈਂਟਰ ਦੇ ਵਿੱਚ ਜਸਟਿਸ ਗਵਈ ਜੱਜ ਹੈ ਤੇ ਇੱਕ ਵਕੀਲ ਨੇ ਉਹਨੂੰ ਜਨਰਲ ਕੈਟਾਗਰੀ ਦੇ ਛਿੱਤਰ ਮਾਰ ਕੇ ਦਲੀਲ ਕੀਤਾ ਹੈ। ਇਸ ਕਰਕੇ ਮੈਂ ਸਾਡੇ ਸਮਾਜ ਦੇ ਲੋਕਾਂ ਅੱਗੇ ਬਹੁਤ ਵੱਡੀ ਅਪੀਲ ਕਰਦਾ, ਥੱਲੇ ਜ਼ਮੀਨ ਤੇ ਬੈਠੇ ਹੋਏ ਲੋਕਾਂ ਦੇ ਜਿਹੜੇ ਮਿਹਨਤ ਮਜ਼ਦੂਰੀਆਂ ਕਰਦੇ ਆ। ਦੇਖੋ, ਅੱਜ ਤੱਕ ਸਾਨੂੰ ਇਹ ਕਾਰਖਾਨਿਆਂ ਦੇ ਵਿੱਚ, ਖੇਤਾਂ ਦੇ ਵਿੱਚ, ਸੜਕ ਤੇ ਤੁਰਿਆ ਜਾਂਦੇ ਨੇ, ਸਾਡੇ ਛਿੱਤਰ ਸਾਡੀਆਂ ਧੀਆਂ ਭੈਣਾਂ ਨੂੰ ਦਲੀਲ ਕਰਦੇ ਰਹੇ ਆ। ਪਰ ਨੌਬਤ ਮੈਂ ਸਾਡੇ ਸਮਾਜ ਦੇ ਲੋਕਾਂ ਨੂੰ ਕਹਿੰਦਾ, ਉੱਠੋ। ਇਹਨਾਂ 75 ਸਾਲਾਂ ਦੇ ਵਿੱਚ ਬਗੈਰ ਸਾਨੂੰ ਦਲੀਲ ਕਰਨ ਤੋਂ ਬਗੈਰ ਸਾਡੇ ਪੱਲੇ ਕੁਝ ਨਹੀਂ ਪਿਆ। ਪਰ ਅੱਜ ਸਾਡੇ ਜਿਹੜੇ ਆਈਏਐਸ ਅਫਸਰ ਜੱਜ ਹੈ ਜਾਂ ਸਾਡਾ ਕੋਈ ਸਰਕਾਰੀ ਅਫਸਰੀ ਤੇ ਬੈਠਾ ਅਧਿਕਾਰੀ ਹੈ, ਅੱਜ ਉਹਨਾਂ ਨੂੰ ਵੀ ਛਿੱਤਰ ਚਲਾਉਣ ਲੱਗ ਗਏ। ਤੇ ਮੈਂ ਸਾਡੇ ਸਮਾਜ ਦੇ ਲੋਕਾਂ ਨੂੰ ਖਾਸ ਕਰਕੇ ਕਹੂੰਗਾ, ਤੁਹਾਨੂੰ ਜਾਗਣ ਦੀ ਲੋੜ ਹੈ। ਅੱਜ ਤੁਹਾਡੀ ਦਲੀਲ ਜਿਹੜੀ ਹਰ ਥਾਂ ਤੁਹਾਨੂੰ ਨੀਵਾਂ ਵਿਖਾਇਆ ਜਾਂਦਾ ਹੈ। ਅੱਜ ਉਹ ਜੱਜ ਜਿਹੜੇ ਹੈਗੇ ਜਸਟਿਸ ਗਵਈ, ਉਹ ਐਡੇ ਵਿਚਾਰਧਾਰਾ ਡਾਕਟਰ ਅੰਬੇਦਕਰ ਦੀ ਸੋਚ ਨੂੰ ਲੈ ਕੇ ਚੱਲਦੇ ਆ। ਭਾਵੇਂ ਦੀ ਕਿਹੋ ਜਿਹਾ ਹੀ ਫੈਸਲਾ ਹੋਵੇ, ਭਾਵੇਂ ਦੀ ਉਹ ਮੋਦੀ ਸਰਕਾਰ ਦੇ ਖਿਲਾਫ ਹੋਵੇ, ਉਹ ਫੈਸਲਾ ਦੇਣ ਲੱਗੇ ਮਿੰਟ ਲਾਉਂਦੇ ਆ। ਇੱਕ ਉਹ ਤਹਿ ਦਿਲੋਂ ਕਰਕੇ ਸੰਵਿਧਾਨ ਨੂੰ ਮੰਨ ਕੇ ਫੈਸਲਾ ਦਿੰਦੇ ਆ। ਪਰ ਅੱਜ ਜਿਹੜਾ ਇਹ ਉੱਥੋਂ ਦੇ ਹਾਈ ਕੋਰਟ ਦੇ ਵਕੀਲ ਨੇ ਕਿਸੇ ਨੇ ਛਿੱਤਰ ਚਲਾਇਆ ਉਹਦੇ ਵੱਲ, ਇਸ ਤੋਂ ਵੱਡੀ ਮੰਦਭਾਗੀ ਘਟਨਾ ਕੋਈ ਨਹੀਂ। ਅੱਜ ਸਾਨੂੰ ਖੇਤਾਂ ਦੇ ਵਿੱਚ, ਹਰ ਗੋਲਾਈ ਦੇ ਚੁਰਾਹੇ ਦੇ ਵਿੱਚ ਸਾਨੂੰ ਜਾਤੀ ਤੋਂ ਦਲੀਲ ਕੀਤਾ ਜਾਂਦਾ ਹੈ, ਪਰ ਸਾਡੀ ਇਹ ਜਾਤੀ ਪਰਖੀ ਹੈ। ਉਸ ਜੱਜ ਦੀ ਜਿਹੜੀ ਹੈਗੀ ਆ ਦੁਰਘਟਨਾ ਪੂਰੇ ਭਾਰਤ ਦੇ ਵਿੱਚ ਜਿਹੜੀ ਹੈਗੀ ਆ ਲੋਕਾਂ ਦੇ, ਐਸਸੀ ਪਰਿਵਾਰਾਂ ਦੇ ਵਿੱਚ ਜਿਹੜੇ ਇਨਸਾਫ ਪਸੰਦ ਲੋਕ ਆ, ਜਨਰਲ ਕੈਟਾਗਰੀ ਦੇ ਲੋਕ, ਉਹਨਾਂ ਨੂੰ ਵੀ ਇਸ ਗੱਲ ਦਾ ਦਰਦ ਹੋਇਆ ਵੀ ਇੱਕ ਜੱਜ ਦੇ ਇੱਕ ਵਕੀਲ ਜਿਹੜਾ ਸਾਰੀਆਂ ਪ੍ਰਕਰਮਾਂ ਨੂੰ ਜਾਣਦਾ, ਜਿਹੜੇ ਸਾਰੇ ਸੰਵਿਧਾਨ ਨੂੰ ਜਾਣਦਾ ਵੀ ਸੰਵਿਧਾਨ ਦੀਆਂ ਉਹਦੀਆਂ ਧਾਰਾ ਕੀ ਹੈ, ਉਸ ਬੰਦੇ ਦਾ ਇੱਕ ਛਿੱਤਰ ਚਲਾਉਣਾ ਇਹ ਬਹੁਤ ਵੱਡਾ ਅਪਰਾਧ ਹੈ। ਇਹੋ ਜਿਹੇ ਬੰਦਿਆਂ ਨੂੰ ਘੱਟ ਤੋਂ ਘੱਟ ਵੀ ਜਿਹੜੇ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਜੱਜਾਂ ਨੂੰ ਚੈਲੰਜ ਕਰਦੇ, ਇਹੋ ਜਿਹੇ ਬੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਹੋ ਜਿਹੇ ਬੰਦਿਆਂ ਨੂੰ ਬਹੁਤ ਜਿਹੜਾ ਹੈਗਾ ਉਹਨਾਂ ਦੇ ਪਰਿਵਾਰ, ਉਹਨਾਂ ਦੇ ਜਿਹੜੇ ਹੈਗੇ ਉਹਨਾਂ ਦੇ ਕਰਿੰਦੇ, ਉਹਨਾਂ ਨੂੰ ਸਾਰਿਆਂ ਨੂੰ ਦਲੀਲ ਕਰਨਾ ਚਾਹੀਦਾ। ਸਾਡੇ ਵਾਸਤੇ, ਸਾਡੀ ਇਹ ਐਸਸੀ ਬੀਸੀ ਸਮਾਜ ਵਾਸਤੇ ਬਹੁਤ ਮੰਦਭਾਗੀ ਗੱਲ ਹੈ।
ਮੈਂ ਲਖਵੀਰ ਸਿੰਘ ਲੱਖਾ, ਚੇਅਰਮੈਨ ਐਸਸੀ ਡਿਪਾਰਟਮੈਂਟ, ਜ਼ਿਲ੍ਹਾ ਕਾਂਗਰਸ ਕਮੇਟੀ ਫਰੀਦਕੋਟ।
ਸਰ, ਤੁਹਾਡੇ ਲਈ ਬੀਜੇਪੀ ਦਾ ਪੁਤਲਾ ਫੂਕਿਆ ਗਿਆ, ਕੀ ਸਾਰਾ ਇਹ ਮੰਗਾਂ ਕੀ ਸਾਰੀਆਂ ਨੇ?
ਇਹ ਕੋਈ ਇੱਕ ਦੋ ਦਿਨ ਦੀ ਗੱਲ ਆ ਕਿ ਆਪਣੇ ਸੁਪਰੀਮ ਕੋਰਟ ਦੇ ਜੱਜ ਦੇ ਉੱਪਰ ਇੱਕ ਵਕੀਲ ਵੱਲੋਂ ਜੋ ਛਿੱਤਰ ਚਲਾਇਆ ਗਿਆ, ਜੁੱਤੀ ਮਾਰੀ ਗਈ ਉਹਨਾਂ ਦੇ, ਤਾਂ ਇਹ ਬਹੁਤ ਨਿੰਦਣਯੋਗ ਗੱਲ ਆ। ਤੋਂ ਸਾਡੀ ਜਿਹੜੀ ਆਲ india ਕਾਂਗਰਸ ਕਮੇਟੀ, ਸਾਡੇ ਜਿਹੜੇ ਦਵਿੰਦਰ ਗੌਤਮ ਜੀ ਆਲ india ਕਾਂਗਰਸ ਕਮੇਟੀ ਦੇ ਵਾਈਸ ਚੇਅਰਮੈਨ ਨੇ ਤੇ ਪੰਜਾਬ ਪ੍ਰਦੇਸ਼ ਸਾਡੇ ਕਾਂਗਰਸ ਦੇ ਕੁਲਦੀਪ ਸਿੰਘ ਜੀ ਵਾਈਸ ਚੇਅਰਮੈਨ ਨੇ, ਉਹਨਾਂ ਵੱਲੋਂ ਇੱਕ ਸੰਦੇਸ਼ ਲੱਗਾ ਸੀ ਕਿ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪੁਤਲੇ ਫੂਕੇ ਜਾਣਗੇ ਨਰਿੰਦਰ ਮੋਦੀ ਦੇ ਔਰ ਉਸ ਵਕੀਲ ਦੇ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਮੇਰੇ ਐਸਸੀ ਬੀਸੀ ਜਿੰਨੇ ਭਾਈ ਸਾਹਿਬ ਮੇਰੇ ਨਾਲ ਨੇ, ਅੱਜ ਸਾਰੇ ਸਾਡਾ ਸਮਾਜ ਆ, ਇਹ ਅੱਜ ਰਲ ਮਿਲ ਕੇ ਅਸੀਂ ਜਿਹੜਾ ਵੀ ਚੌਂਕ ਦੇ ਵਿੱਚ ਪੁਤਲਾ ਫੂਕਿਆ, ਇਹ ਨਰਿੰਦਰ ਮੋਦੀ ਦੇ ਖਿਲਾਫ ਫੂਕਿਆ ਔਰ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੇਕਰ ਪ੍ਰਸ਼ਾਸਨ ਇਹਦੀ ਕਾਰਵਾਈ ਨਾ ਕਰੂਗਾ ਜਾਂ ਇਸ ਦੇ ਉੱਤੇ ਕੋਈ ਸਟੈਪ ਨਾ ਚੱਕਿਆ ਜਾਊਗਾ, ਤਾਂ ਐਸਸੀ ਬੀਸੀ ਸਮਾਜ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਉਹ ਤਿੱਖਾ ਕੀਤਾ ਜਾਊਗਾ। ਜੇ ਸਾਨੂੰ ਪੂਰਾ ਭਾਰਤ ਬੰਦ ਕਰਨ ਦੀ ਲੋੜ ਪਈ ਤਾਂ ਬੰਦ ਵੀ ਕਰਾਂਗੇ, ਪਰ ਅਸੀਂ ਉਹ ਜਿਹੜਾ ਵਕੀਲ ਆ ਉਹਨੂੰ ਫਾਹਾ ਲਵਾ ਕੇ ਛੱਡਾਂਗੇ ਜਿਨ੍ਹਾਂ ਨੇ ਇਹ ਕੰਮ ਕੀਤਾ। ਤੋ ਜਿਸ ਦਿਨ ਦੀ ਮੋਦੀ ਸਰਕਾਰ ਬਣੀ ਆ, ਤਕਰੀਬਨ ਅੱਜ 12-13 ਸਾਲ ਹੋ ਚੱਲੇ ਮੋਦੀ ਸਰਕਾਰ ਬਣੀ ਨੂੰ, ਤਾਂ ਉਹਨਾਂ ਨੇ ਹਰੇਕ ਵਰਗ ਦੇ ਉੱਤੇ ਇੱਕ ਤਾਨਾਸ਼ਾਹੀ ਜਗਾਈ ਆਪਦੀ। ਕਦੇ ਕਿਸੇ ਦੇ ਛਿੱਤਰ ਮਾਰੇ, ਕਦੇ ਕਿਸੇ ਨੂੰ ਕੁਛ ਕਰ ਲਿਆ, ਕਦੇ ਕਿਸੇ ਨੂੰ ਕੁਛ ਕਰ ਲਿਆ। ਤੇ ਜਿਹੜਾ ਇਹ ਐਸਸੀ ਬੀਸੀ ਦੇ ਨਾਲ ਇਹ ਉਹਨਾਂ ਨੇ ਵਿਵਹਾਰ ਕੀਤਾ, ਇਹ ਬਹੁਤ ਨਿੰਦਣਯੋਗ ਆ। ਮੈਂ ਇਸ ਦੀ ਨਿੰਦਿਆ ਕਰਦਾ। ਸੋ ਵਾਹਿਗੁਰੂ ਜੀ ਕਾ।